ਇੱਕ ਇੱਕ ਮਿੰਟ ਯਾਰ, ਯਾਰ ਇੱਕ ਮਿੰਟ ਯਾਰ, ਮੈਨੂੰ ਯਾਰ ਮੈਨੂੰ ਜਾ ਤਾਂ ਲੈਣ ਦਿਓ। ਡਿਪਟੀ ਸਾਹਿਬ, ਮੈਨੂੰ ਜਾ ਤਾਂ ਲੈਣ ਦਿਓ ਉੱਥੇ। ਇਹ ਕੀ ਇਹ ਕੀ ਗੱਲ ਹੋਈ ਯਾਰ?
ਨਹੀਂ, ਫੇਰ ਕਰ ਮਾਹੌਲ ਨਹੀਂ ਹੈਗਾ ਜੀ ਗੱਲ।
ਇਹ ਕੀ ਗੱਲ ਹੋਈ? ਨਹੀਂ, ਮਾਹੌਲ ਕਿਉਂ ਨਹੀਂ ਹੈਗਾ ਯਾਰ?
ਬਣਾ ਲਾਂਗੇ।
ਮਤਲਬ ਇਹਨਾਂ ਨੇ ਇਹਨਾਂ ਲੋਕਾਂ ਨੇ ਡਰਾਮਾ ਕਿਉਂ ਬਣਾਇਆ ਹੈਗਾ ਯਾਰ? ਇਹਨਾਂ ਨੂੰ ਇਹਨਾਂ ਨੂੰ ਡਿਪਟੀ ਸਾਹਿਬ ਇੱਕ ਕੰਮ ਹੁਣੀ ਬੁਲਾ ਲਓ,
ਹਾਲਾਤ ਬਣ ਕੇ ਫਿਰ ਬੁਲਾ ਲਾਂਗੇ। ਅਜੇ ਨਹੀਂ ਹਾਲਾਤ ਹੈਗੇ, ਆਪਾਂ ਕਰ ਲਈਏ।
ਹੁਣੀ ਬੁਲਾਓ ਯਾਰ, ਹੱਥ
ਨਹੀਂ, ਆਪਾਂ ਕਰ ਲਾਂਗੇ ਜੀ, ਆਓ ਪਲੀਜ਼।
ਤੇ ਉਹ ਮੇਰੇ ਘਰੇ ਗੱਲ ਤਾਂ ਸੁਣੋ।
ਮੈਂ ਮਿਲਾ ਕੇ ਆਓ ਅੰਦਰ।
ਦੋ ਚਾਰ ਬੰਦੇ ਲੈ ਆਉਣੇ ਸਰ।
ਯਾਰ, ਗੱਲ ਤਾਂ ਸੁਣੋ, ਜਦੋਂ ਉਹ ਗੱਲ ਤਾਂ ਸੁਣ ਲਓ।
ਬੁਲਾ ਲਓ ਦੋ ਚਾਰ ਬੰਦੇ, ਦੋ ਚਾਰ ਬੰਦੇ ਬੁਲਾ ਲਓ।
ਲੱਗੇ ਸੀ ਪਤਾ ਨਾ, ਤਾਂ ਫਿਰ ਮੈਨੂੰ ਕੀ ਪ੍ਰੋਬਲਮ ਹੈ ਯਾਰ?
ਨਹੀਂ, ਕੋਈ ਗੱਲ ਨਹੀਂ।
ਮੈਂ ਤਾਂ ਜਦੋਂ ਧਰਨੇ ਵਾਲੇ ਆਉਂਦੇ, ਮੈਂ ਚਾਹ ਚੂ ਪਿਲਾਉਣਾ ਹੁੰਦਾ ਇਹਨਾਂ ਨੂੰ, ਲਿਆਓ ਚਾਹ ਚੂ।
ਮੇਰਾ ਕਿਉਂ ਸਿਰ
ਇਹਨਾਂ ਨੂੰ ਚਾਹ ਚੂ ਪਿਲਾਈਏ, ਲਿਆਓ।
ਮੈਂ ਲੈ ਆਉਣਾ, ਤੁਸੀਂ ਆਓ ਅੰਦਰ।
ਚਲੋ।
ਦੀ ਵੀਡੀਓ ਆ ਆਥੈਂਟੀਕੇਟਡ ਡਾਕੂਮੈਂਟ ਆ।
ਜੀ,
ਜੇ ਉਹਦੇ ਚ ਛੇੜਛਾੜ ਹੋਈ ਆ ਤਾਂ ਬੀਜੇਪੀ ਨੇ ਕੀਤੀ ਆ, ਜੇ ਉਹਦੇ ਵਿੱਚ ਗਲਤ ਗੱਲ ਕਹੀ ਆ ਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਕੀਤੀ ਆ।
ਜੀ।
ਪੰਜਾਬ ਦੇ ਵਿੱਚ ਕਿੰਨੇ ਲਾਅ ਐਂਡ ਆਰਡਰ ਦੇ ਪ੍ਰੋਬਲਮ ਹੈ ਅੱਜ ਤੱਕ ਕਦੀ ਇਹਨਾਂ ਨੇ ਫੋਰੈਂਸਿਕ ਜਿਹੜੀ ਜਾਂਚ ਕਰਾਈ ਹੈ?
ਜੀ।
ਔਰ ਉੱਥੇ ਦੇ ਸਪੀਕਰ ਨੇ ਉੱਥੇ ਦੇ ਸਪੀਕਰ ਨੇ ਇੱਥੋਂ ਦੀ ਇੱਥੋਂ ਦੀ ਸੀਪੀ ਨੂੰ ਇਹਦੇ ਲਈ ਬੁਲਾਇਆ ਕਿ ਹਾਂ ਵੀ ਤੂੰ ਬ੍ਰੀਚ ਆਫ ਪ੍ਰਿਵਿਲੇਜ ਕੀਤਾ ਹੈਗਾ ਕਿਉਂਕਿ ਅਲਟੀਮੇਟਲੀ ਇਹਨਾਂ ਨੂੰ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਡੀਜੀਪੀ ਨੂੰ ਪੁੱਛਣਾ ਚਾਹੁੰਦਾ, ਚਾਰ ਸਾਲ ਹੋ ਗਏ ਇਹਨਾਂ ਨੂੰ ਬੇਅਦਬੀ ਦੇ ਇਸ਼ੂ ਨੂੰ, ਅੱਜ ਤੱਕ ਇੱਕ ਇੰਚ ਫਾਈਲ ਨਹੀਂ ਹਿੱਲੀ।
ਜੀ। ਜੀ
ਦੇਸ਼ ਦੇ ਵਿੱਚ ਸਿੱਖਾਂ ਦੇ ਖਿਲਾਫ, ਕਿਸਾਨਾਂ ਦੇ ਖਿਲਾਫ ਪ੍ਰਾਪੋਗੰਡਾ ਕੀਤਾ ਗਿਆ ਔਰ ਉਹਨਾਂ ਨੂੰ ਨੈਗੇਟਿਵ ਪਾਸੇ ਨੂੰ ਤੋਰਿਆ ਗਿਆ। ਮੈਂ ਖੁਦ ਜਾ ਕੇ ਇੱਕ ਐਪਲੀਕੇਸ਼ਨ ਦੇ ਕੇ ਆਇਆ, ਅੱਜ ਤੱਕ ਉਹ ਕਿਤੇ ਹੈਗੀ ਆ? ਇਹਨਾਂ ਦੇ ਐਸਐਸਪੀ ਦੀ ਆਡੀਓ ਆਈ, ਉਹ ਹਫਤੇ ਲਈ ਛੁੱਟੀ ਤੇ ਗਿਆ, ਉਹਦੀ ਫੋਰੈਂਸਿਕ ਜਾਂਚ ਹੋਈ ਅੱਜ ਤੱਕ? ਅਸਲੀ ਗੱਲ ਹੈ, ਇਹ ਬਿਲਕੁਲ ਲੋਕਾਂ ਨੂੰ ਡਰਾ ਕੇ, ਮੀਡੀਆ ਨੂੰ ਚੁੱਪ ਕਰਾ ਕੇ, ਕੁਝ ਸੈਕਸ਼ਨ ਹੈਗਾ ਮੀਡੀਆ ਦਾ ਹਜੇ ਕੰਮ ਕਰਦਾ, ਉਹਨਾਂ 'ਚ ਜਾਨ ਹੈਗੀ ਆ, ਪਰ ਇਹਨਾਂ ਨੂੰ ਜਿੱਥੇ ਮਰਜ਼ੀ ਆ ਜਾਣ, ਮੈਂ ਕਹਿੰਦਾ ਇਹਨਾਂ ਨੂੰ ਲੈ ਕੇ ਆਓ ਇੱਥੇ ਘਰ 'ਚ ਮੇਰੇ, ਮੈਂ ਤਾਂ ਇਕੱਲਾ ਹੀ ਆ ਨਾ, ਇਹਨਾਂ ਨੂੰ ਕਹੋ ਆ ਜਾਓ, ਡਿਬੇਟ ਕਰ ਲਓ, ਤੁਹਾਡੇ ਸਾਹਮਣੇ ਡਿਬੇਟ ਕਰਾ ਲੈਣ, ਇਹ ਕਿਸੇ ਗੱਲ ਦਾ ਜਵਾਬ ਦੇ ਦੇਣ ਤਾਂ ਮੈਂ ਉਹਦੇ ਲਈ ਜ਼ਿੰਮੇਵਾਰ ਆ। ਇਹ ਤਾਂ ਬੇਸਿਕਲੀ ਇਹ ਤਾਂ ਦਿੱਲੀ ਦੇ ਚੱਪਲ ਚੱਟ ਆ। ਆ ਜਿਹੜੇ ਮੰਤਰੀ ਮੰਤਰੀ ਆਏ ਨਾ ਇੱਥੇ, ਇਹ ਦਿੱਲੀ ਵਾਲਿਆਂ ਦੇ ਚੱਪਲ ਚੱਟ ਆ। ਮੈਂ ਇਹਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ, ਉਹਨਾਂ ਨੇ ਤਾਂ ਚਲੇ ਜਾਣਾ ਦਿੱਲੀ ਵਾਲਿਆਂ ਨੇ, ਅਲਟੀਮੇਟਲੀ ਭੁਗਤਣੀਆਂ ਇਹਨਾਂ ਨੂੰ ਪੈਣੀਆਂ। ਪੰਜਾਬ ਦੇ ਵਿੱਚ ਇਹਨਾਂ ਨੇ ਰਹਿਣਾ। ਜੇ ਪੰਜਾਬ ਦੀ ਅੱਜ ਲਾਅ ਐਂਡ ਆਰਡਰ, ਮੇਰਾ ਖਿਆਲ ਹੈ ਵੀ ਹਰ ਜਗ੍ਹਾ ਤੇ ਕੋਈ ਇਹੋ ਜਿਹਾ ਜ਼ਿਲ੍ਹਾ ਨਹੀਂ ਜਿੱਥੇ ਕਿਤੇ ਰੋਜ਼ ਦੋ ਤਿੰਨ ਚਾਰ ਮਰਡਰ ਨਹੀਂ ਹੁੰਦੇ।
ਔਰ ਵਿਆਹਾਂ ਦੇ ਵਿੱਚ ਕਿਸੇ ਸਰਪੰਚ ਨੂੰ ਸ਼ਰੇਆਮ ਗੋਲੀ ਮਾਰਤੀ ਜਾਂਦੀ ਆ। ਅੱਜ ਤੱਕ ਪੰਜਾਬ ਪੁਲਿਸ ਕਿੱਥੇ ਆ? ਮੈਨੂੰ ਅਫਸੋਸ ਹੈ ਇਹਨਾਂ ਗੱਲਾਂ ਦਾ ਵੀ ਇਹ ਲੋਕ ਜਿਹੜੇ ਆ, ਇਹ ਬਿਲਕੁਲ ਚੱਪਲ ਚੱਟ ਹੈ ਦਿੱਲੀ ਵਾਲਿਆਂ ਦੇ, ਇਹਨਾਂ ਦੇ ਜਾਨ ਨਹੀਂ ਹੈਗੀ। ਉਹ ਜਿਹੜੇ ਪਚਾਨਵੇਂ ਆ, ਉਹਨਾਂ ਦੇ ਵਿੱਚ ਬਿਲਕੁਲ ਜਾਨ ਹੈ ਨਹੀਂ। ਭਗਵੰਤ ਮਾਨ ਉਹਦੇ ਵਿੱਚ ਬਿਲਕੁਲ ਹੀ ਮੁੱਕ ਗਿਆ ਉਹ। ਤੇ ਇਹਨਾਂ ਨੇ ਦਿੱਲੀ ਵਾਲਿਆਂ ਨੇ ਤੇ ਕੇਜਰੀਵਾਲ ਨੇ, ਸਿਸੋਦੀਆ ਨੇ, ਇਹਨਾਂ ਨੂੰ ਕਹੋ ਜੋ ਕਰਨਾ ਕਰ ਲਓ, ਇਦਾਂ ਦੇ ਦਸ ਪਰਚੇ ਕਰ ਲੈਣ ਮੇਰੇ ਤੇ। ਮੈਂ ਕਦੀ ਕਿਸੇ ਦੀ ਪਰਵਾਹ ਨਹੀਂ ਕੀਤੀ, ਮੈਂ ਇਹਨਾਂ ਚੀਜ਼ਾਂ ਤੋਂ ਨਹੀਂ ਡਰਿਆ ਅੱਜ ਤੱਕ ਕਦੀ, ਕਿਉਂਕਿ ਪੰਜਾਬ ਲਈ ਖੜਦੇ ਆ, ਪੰਜਾਬੀਅਤ ਲਈ ਖੜਦੇ ਆ, ਤੇ ਇਸ ਕਰਕੇ ਇਹ ਡਰਾਉਣ ਦੀ ਕੋਸ਼ਿਸ਼ ਕਰਦੇ ਆ।
ਪਰ ਇਹ ਤਾਂ ਤੁਹਾਨੂੰ ਸਿੱਖ ਵਿਰੋਧੀ ਕਹਿੰਦੇ ਆ।
ਇਹ
ਸਿੱਖ ਵਿਰੋਧੀ ਹੈ, ਕਹਿੰਦੇ ਗੁਰੂਆਂ ਵਿਰੋਧੀ।
ਬਈ ਕੌਣ ਸਿੱਖ ਵਿਰੋਧੀ ਆ? ਸਿੱਖ ਵਿਰੋਧੀ ਜਾਂ ਤਾਂ ਜਿਹਨੇ ਟਿੱਪਣੀ ਕੀਤੀ ਆ, ਜਾਂ ਬੀਜੇਪੀ ਨੇ ਜੇ ਟੈਂਪਰਡ ਕੀਤੀ ਆ। ਇਹ ਦੋ ਪਾਰਟੀਆਂ ਆ। ਅੱਛਾ ਬਈ, ਅਲਟੀਮੇਟਲੀ ਇਹ ਤਾਂ ਰਲ ਕੇ ਖੇਡਦੇ ਆ। ਇਹ ਬੀਜੇਪੀ ਦੀ ਬੀ ਟੀਮ ਆ ਇਹ। ਜੇ ਦਿੱਲੀ ਦਾ ਇਸ਼ੂ ਆ, ਬੀਜੇਪੀ ਨੇ ਕੀਤਾ, ਅਸੀਂ ਨਾ ਪੁੱਛੀਏ? ਜੇ ਕਤਲ ਹੁੰਦੇ ਆ ਪੰਜਾਬ ਦੇ ਵਿੱਚ, ਅਸੀਂ ਨਾ ਕੁਐਸਚਨ ਕਰੀਏ?
ਪਰ ਉਹਨਾਂ ਦਾ ਕਹਿਣਾ ਕਿ ਕਾਂਗਰਸ ਤੇ ਬੀਜੇਪੀ ਮਿਲੀ ਹੋਈ ਹੈ।
ਜੇ ਇੱਕ ਇੱਕ ਮਿੰਟ ਇੱਕ ਮਿੰਟ ਸੁਣ ਲਓ ਮੇਰੀ ਗੱਲ। ਮੈਂ ਤੁਹਾਨੂੰ ਸੌ ਵਾਰੀ ਕਿਹਾ ਵੀ ਕਿੱਦਾਂ ਇਹ ਮਿਲੇ ਆ। ਬਈ ਸਾਡੇ ਗੁਰੂਆਂ ਦੀ ਬੇਅਦਬੀ ਕਰ ਰਹੇ ਆ। ਕਿਹਨੇ ਕੀਤਾ? ਜੇ ਆਤਿਸ਼ੀ ਨੇ ਕੀਤਾ ਤੇ ਉਹ ਵਿਧਾਨ ਸਭਾ ਦਿੱਲੀ ਦਾ ਮਾਮਲਾ। ਅੱਛਾ, ਕਦੀ ਇਹ ਉਹ ਜਿਹੜਾ ਬੱਗਾ ਵੀ ਇੱਕ ਵਾਰੀ ਇਹ ਨਹੀਂ ਚੱਕ ਕੇ ਲਿਆਂਦਾ ਸੀ। ਉੱਥੇ ਦਿੱਲੀ ਦੇ ਵਿੱਚ ਸਪੀਕਰ ਨੇ ਪੰਦਰਾਂ ਦਿਨ ਲਈ ਟਾਈਮ ਦਿੱਤਾ ਹੈਗਾ ਫੋਰੈਂਸਿਕ ਸਾਇੰਸ ਦੀ ਰਿਜ਼ਲਟ ਆਉਣ ਲਈ। ਕੀਤਾ ਕਿ ਨਹੀਂ ਕੀਤਾ? ਲੇਕਿਨ ਅਲਟੀਮੇਟਲੀ ਇਹਨਾਂ ਨੂੰ ਇੰਨੀ ਕਾਹਦੀ ਕਾਹਲੀ ਆ? ਇਹਨਾਂ ਨੂੰ ਇੰਨੀ ਕੀ ਤਕਲੀਫ ਹੈ? ਤਕਲੀਫ ਤਾਂ ਇਹ ਆ ਵੀ Pargat Singh ਤੇ ਸੁਖਪਾਲ ਖਹਿਰੇ ਤੋਂ ਤਕਲੀਫ ਹੈ ਕਿ ਅਸੀਂ ਇਹਨਾਂ ਨੂੰ ਕੁਐਸਚਨ ਪੁੱਛਦੇ ਹਾਂ।
अच्छा प्रगट जी, प्रोविजनल नोटिस भेजा गया है दिल्ली स्पीकर द्वारा, विधानसभा के स्पीकर ने जालंधर पुलिस कमिश्नर को, तो कैसे देखते हैं इसे लेकर?
ਨਹੀਂ, ਜ- ਉਹਨਾਂ ਨੇ ਬੇਸਿਕਲੀ ਆਪੇ ਜਾ ਕੇ ਉੱਥੇ ਜਵਾਬ ਦੇਣਗੇ, ਉੱਥੇ ਜਵਾਬ ਦੇਣਗੇ ਇਹ।
ਬੀਜੇਪੀ ਤੱਕ
ਤੁਸੀਂ, ਮੈਂ ਤੁਹਾਨੂੰ ਕਹਿੰਦਾ, ਤੁਹਾਡੇ ਮਾਧਿਅਮ ਤੋਂ ਕਹਿੰਦਾ, ਤੁਸੀਂ ਇਹਨਾਂ ਨੂੰ ਕਹੋ ਲਿਆਓ ਘਰ ਮੇਰੇ ਪੰਜ ਸੱਤ ਬੰਦੇ ਜਿਹੜੇ ਸਮਝਦਾਰ ਹੈਗੇ ਆ, ਲਿਆਓ ਆਪਾਂ ਡਿਬੇਟ ਕਰੀਏ। ਜੇ ਮੇਰੀ ਕਿਸੇ ਗੱਲ ਦਾ ਵੀ ਇਹ ਆਨਸਰ ਦੇ ਦੇਣ ਤਾਂ ਮੈਂ ਜ਼ਿੰਮੇਵਾਰ ਹੋਊਂਗਾ। ਆ ਜਾਓ, ਇਹਨਾਂ ਨੂੰ ਚਾਹ ਚੂਹ ਪਿਲਾ।
ਤੇ ਪੁਲਿਸ ਕਿਉਂ ਨਹੀਂ ਅੱਗੇ ਜਾਣ ਦਿੰਦੀ ਤੁਹਾਨੂੰ?
ਪ੍ਰਗਟ ਜੀ, ਪ੍ਰਗਟ ਜੀ, ਨਾ ਉਹਨਾਂ ਵੱਲੋਂ ਐਫ ਆਈ ਆਰ ਜਨਤਕ ਕੀਤੀ ਗਈ, ਨਾ ਜਿਹੜੀ ਕੰਪਲੇਂਟ ਹੈ ਉਹ ਹੀ ਸਾਹਮਣੇ ਆ ਰਿਹਾ। ਤੁਹਾਨੂੰ ਲੱਗਦਾ ਕਿ ਕਿਸ ਤਰੀਕੇ ਨਾਲ ਜਾਂਚ ਕੀਤੀ ਜਾ ਰਹੀ ਹੈ?
ਤੇ ਨਾ ਹੀ ਉਹ ਬੰਦਾ ਸਾਹਮਣੇ ਆ ਰਿਹਾ।
ਯਾਰ, ਮੈਨੂੰ ਤਾਂ ਉਹ ਇਕਬਾਲ ਸਿੰਘ ਤਾਂ ਦਿਖਾਓ ਕਿੱਥੇ ਹੈਗਾ। ਉਹ ਪਤਾ ਨਹੀਂ ਇਕਬਾਲ ਸਿੰਘ ਕੋਈ ਸੁਣਦੇ ਆ, ਇਕਬਾਲ ਸਿੰਘ ਦਿਖਾ ਲਓ ਤਾਂ ਸਹੀ, ਕੌਣ ਇਕਬਾਲ ਸਿੰਘ ਆ? ਇਹ ਤਾਂ ਅਸਲੀ ਗੱਲ ਹੈ। ਇਹਨਾਂ ਨੇ ਮੈਨੂੰ ਦੇਖੋ, ਮੈਂ ਪੁਲਿਸ ਡਿਪਾਰਟਮੈਂਟ ਹੁੰਦਾ ਸੀ, ਮੈਨੂੰ ਐ ਹੁੰਦਾ ਸੀ ਵੀ ਯਾਰ ਇਹ ਪੜ੍ਹੇ ਲਿਖੇ ਲੋਕ ਆ, ਇਹਨਾਂ ਨੇ ਸੰਵਿਧਾਨ ਦੀ ਸਹੁੰ ਖਾਧੀ ਆ, ਇਹ ਬਿਲਕੁਲ ਮਿੱਟੀ ਦੇ ਮਾਧੋ ਆ। ਅੱਧਾ ਅੱਧਾ ਕਿਲੋ ਇਹ ਪਿੱਤਲ ਲਾਈ ਫਿਰਦੇ ਆ ਮੋਢਿਆਂ ਤੇ, ਇਹਨਾਂ 'ਚ ਜਾਨ ਹੈ ਹੀ ਨਹੀਂ। ਅਸਲੀ ਗੱਲ ਤਾਂ ਇਹ ਆ। ਇਹਨਾਂ ਨੂੰ ਲਿਆਓ, ਇਹਨਾਂ ਨੂੰ ਕਹੋ ਆ ਜਾਓ।